PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਇਸ ਵੇਲੇ ਇੱਕ ਬੜੀ ਹੀ ਮੰਦਭਾਗੀ ਖਬਰ ਆ ਰਹੀ ਹੈ ਔਰ ਸਨਸਨੀ ਫੈਲਾ ਦੇਣ ਵਾਲੀਆਂ ਤਸਵੀਰਾਂ ਨੇ। ਇੱਕ ਕਾਰ ਅੱਗ ਦਾ ਗੋਲਾ ਬਣ ਜਾਂਦੀ ਹੈ। ਇਸ ਕਾਰ ਦੇ ਵਿੱਚ ਡਰਾਈਵਰ ਮੌਜੂਦ ਸੀ। ਜਦੋਂ ਕਾਰ ਨੂੰ ਅੱਗ ਲੱਗਦੀ ਹੈ, ਉਹ ਡਰਾਈਵਰ ਬੁਰੀ ਤਰੀਕੇ ਨਾਲ ਝੁਲਸ ਜਾਂਦਾ ਹੈ, ਪਰ ਪਰਮਾਤਮਾ ਦੀ ਇੰਨੀ ਕਿਰਪਾ ਰਹਿੰਦੀ ਹੈ ਕਿ ਉਹਦੀ ਜਾਨ ਬਚ ਜਾਂਦੀ ਹੈ। ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ ਡਰਾਈਵਰ, ਪਰ ਜਿਸ ਤਰੀਕੇ ਦੀਆਂ ਤਸਵੀਰਾਂ ਆਈਆਂ ਨੇ, ਉਹਨਾਂ ਨੇ ਵਾਕਈ ਹੈਰਾਨ ਔਰ ਪਰੇਸ਼ਾਨ ਕਰ ਦਿੱਤਾ ਹੈ। ਤਸਵੀਰਾਂ ਕਿਸ ਤਰੀਕੇ ਦੀਆਂ ਨੇ, ਜ਼ਰਾ ਤੁਹਾਨੂੰ ਹੁਣ ਉਹ ਦਿਖਾਉਂਦੇ ਹਾਂ। ਕਿਸ ਤਰੀਕੇ ਦੇ ਨਾਲ ਇੱਕ ਗੱਡੀ ਖੜੀ ਹੁੰਦੀ ਹੈ ਬਾਜ਼ਾਰ ਦੇ ਵਿੱਚ ਤੇ ਦੇਖਦੇ ਹੀ ਦੇਖਦਿਆਂ ਉਸ ਗੱਡੀ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ ਔਰ ਗੱਡੀ ਅੱਗ ਦਾ ਗੋਲਾ ਬਣ ਜਾਂਦੀ ਹੈ। ਹਾਲਾਂਕਿ ਮੌਕੇ ਦੇ ਉੱਤੇ ਲੋਕ ਗੱਡੀ ਦੇ ਵਿੱਚ ਜਿਹੜੀ ਅੱਗ ਲੱਗੀ ਹੁੰਦੀ ਹੈ, ਉਹਨੂੰ ਬੁਝਾਉਣ ਦੀ ਕੋਸ਼ਿਸ਼ ਵੀ ਕਰਦੇ ਨੇ। ਕਾਫੀ ਅਫੜਾ ਦਫੜੀ ਵਾਲਾ ਮਾਹੌਲ ਵੀ ਬਣ ਜਾਂਦਾ ਹੈ। ਇੱਕੋ ਦਮ ਆਖਰਕਾਰ ਪਾਣੀ ਦਾ ਔਰ ਰੇਤ ਦਾ, ਬਾਲੂ ਦਾ ਇੰਤਜ਼ਾਮ ਕਿਵੇਂ ਕੀਤਾ ਜਾਵੇ, ਲੋਕਾਂ ਨੂੰ ਸਮਝ ਨਹੀਂ ਆਉਂਦਾ, ਪਰ ਲੋਕ ਜਿੰਨਾ ਕੁਝ ਕਰ ਸਕਦੇ ਸੀ ਆਪਣੇ ਪੱਧਰ ਦੇ ਉੱਤੇ ਕਰਦੇ ਨੇ ਤੇ ਫਾਇਰ ਬ੍ਰਿਗੇਡ ਨੂੰ ਵੀ ਫੋਨ ਕੀਤਾ ਜਾਂਦਾ ਹੈ। ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚਦੀ ਹੈ, ਪਰ ਜਦੋਂ ਤੱਕ ਪਹੁੰਚਦੀ ਹੈ ਉਦੋਂ ਤੱਕ ਕੰਮ ਸੁਆਹ ਹੋ ਚੁੱਕਿਆ ਹੁੰਦਾ ਹੈ। ਤੇ ਤੁਹਾਨੂੰ ਗੱਡੀ ਦੀਆਂ ਹੁਣ ਤਸਵੀਰਾਂ ਵੀ ਅਸੀਂ ਜਿਹੜੀ ਇਹ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੀਆਂ ਤਸਵੀਰਾਂ ਨੇ ਤੇ ਬਠਿੰਡਾ ਦੀਆਂ ਇਹ ਅਮਰੀਕ ਸਿੰਘ ਰੋਡ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਤੇ ਕੁਝ ਸਮਾਂ ਪਹਿਲਾਂ ਦੀਆਂ ਤਸਵੀਰਾਂ ਨੇ। ਤਾਂ ਬਠਿੰਡਾ ਦੇ ਅਮਰੀਕ ਸਿੰਘ ਰੋਡ ਦੇ ਉੱਤੇ ਇੱਕ ਕਾਰ ਨੂੰ ਇਹ ਭਿਆਨਕ ਅੱਗ ਲੱਗੀ ਹੈ। ਕਾਰ ਦਾ ਜਿਹੜਾ ਡਰਾਈਵਰ ਹੈ, ਅੱਗ ਲੱਗਣ ਦੇ ਕਾਰਨ ਬੁਰੀ ਤਰੀਕੇ ਨਾਲ ਝੁਲਸ ਜਾਂਦਾ ਹੈ ਤੇ ਫੌਰੀ ਤੌਰ ਦੇ ਉੱਤੇ ਹਸਪਤਾਲ 'ਚ ਲਿਜਾਇਆ ਜਾਂਦਾ। ਹਸਪਤਾਲ ਦੇ ਵਿੱਚ ਇਲਾਜ ਕੀਤਾ ਜਾ ਰਿਹਾ ਹੈ, ਪਰ ਅਸੀਂ ਤੁਹਾਨੂੰ ਉਹ ਤਸਵੀਰਾਂ ਨਹੀਂ ਦਿਖਾ ਰਹੇ ਕਿਉਂਕਿ ਤਸਵੀਰਾਂ ਬੜੀਆਂ ਖਤਰਨਾਕ ਨੇ, ਬੜੀਆਂ ਇੱਕ ਤਰੀਕੇ ਨਾਲ ਕਹਿ ਦਈਏ ਮੰਦਭਾਗੀਆਂ ਤਸਵੀਰਾਂ ਨੇ ਔਰ ਜਿਸ ਤਰੀਕੇ ਨਾਲ ਬੰਦਾ ਝੁਲਸਦਾ ਹੋਇਆ ਤੇ ਅਸੀਂ ਉਹ ਤੁਹਾਨੂੰ ਤਸਵੀਰਾਂ ਨਹੀਂ ਦਿਖਾਉਂਦੇ ਕਿਉਂਕਿ ਉਹ ਤਸਵੀਰਾਂ ਤੁਹਾਨੂੰ ਵਿਚਲਿਤ ਵੀ ਕਰ ਸਕਦੀਆਂ ਨੇ। ਇਸ ਕਰਕੇ ਕਿਸੇ ਮਜਬੂਰੀ ਵਸ਼ ਅਸੀਂ ਤੁਹਾਨੂੰ ਉਹ ਤਸਵੀਰਾਂ ਤਾਂ ਨਹੀਂ ਦਿਖਾਉਂਦੇ, ਪਰ ਆ ਗੱਡੀ ਦੀਆਂ ਤਸਵੀਰਾਂ ਜ਼ਰੂਰ ਦੇਖ ਲਿਓ, ਗੱਡੀ ਕਿਵੇਂ ਧੂ ਧੂ ਕੇ ਜਲ ਰਹੀ ਹੈ ਔਰ ਕਈ ਕਿਲੋਮੀਟਰ ਦੂਰ ਤੋਂ ਇਸ ਮਾਰਕੀਟ ਦੇ ਵਿੱਚ ਜਿਹੜਾ ਧੂੰਆਂ ਉੱਠਿਆ ਉਹ ਦਿਖਾਈ ਦੇ ਰਿਹਾ ਸੀ ਲਗਭਗ ਪੂਰੇ ਬਠਿੰਡਾ ਸ਼ਹਿਰ ਦੇ ਵਿੱਚੋਂ। ਤਾਂ ਪਹਿਲਾਂ ਲੋਕਾਂ ਨੂੰ ਲੱਗਿਆ ਕਿ ਸ਼ਾਇਦ ਕਿਸੇ ਜਗ੍ਹਾ ਤੇ ਜੋ ਕੂੜੇ ਵਗੈਰਾ ਨੂੰ ਅੱਗ ਲਗਾਈ ਹੋ ਸਕਦੀ ਹੈ ਕਿਸੇ ਨੇ ਜਾਂ ਕਾਗਜ਼ਾਂ ਨੂੰ ਅੱਗ ਲਗਾਈ ਹੋ ਸਕਦੀ ਹੈ, ਪਰ ਜਿਵੇਂ ਹੀ ਪਤਾ ਚੱਲਦਾ ਮਾਰਕੀਟ ਦੇ ਵਿੱਚ ਰੌਲਾ ਪੈ ਜਾਂਦਾ, ਮੌਕੇ ਦੇ ਉੱਤੇ ਆਉਂਦੇ ਨੇ। ਕੁਝ ਲੋਕ ਐਸੀਆਂ ਗੱਲਾਂ ਵੀ ਕਰ ਰਹੇ ਨੇ ਕਿ ਪਿੱਛੇ ਹੋ ਜਾਓ, ਜਲਦੀ ਪਿੱਛੇ ਹੋ ਜਾਓ, ਕਿਉਂਕਿ ਜੇਕਰ ਇਹ ਅੱਗ ਜਿਹੜੀ ਕਿ ਹਲੇ ਤਾਂ ਸੀਟਾਂ ਨੂੰ ਲੱਗੀ ਵੀ ਹੈ, ਗੱਡੀ ਦੇ ਇੰਟੀਰੀਅਰ ਨੂੰ ਲੱਗੀ ਵੀ ਹੈ, ਜੇ ਕਿਤੇ ਇਹੀ ਅੱਗ ਪੈਟਰੋਲ ਪੰਪ ਤੱਕ, ਪੈਟਰੋਲ ਤੱਕ ਚਲੀ ਜਾਂਦੀ ਹੈ ਜਾਂ ਡੀਜ਼ਲ ਗੱਡੀ ਜੇ ਹੈਗੀ ਹੈ ਤਾਂ ਡੀਜ਼ਲ ਤੇ ਲੈ ਜਾਂਦੀ ਹੈ, ਤਾਂ ਫਿਊਲ ਤੇ ਜਾਂਦੀ ਹੈ, ਤਾਂ ਜ਼ਬਰਦਸਤ ਧਮਾਕਾ ਵੀ ਹੋ ਸਕਦਾ ਸੀ। ਇਸ ਕਰਕੇ ਲੋਕ ਬਚ ਵੀ ਰਹੇ ਨੇ ਔਰ ਨਾਲ ਦੀ ਨਾਲ ਕੋਸ਼ਿਸ਼ ਵੀ ਕਰ ਰਹੇ ਨੇ, ਪਰ ਜਿਵੇਂ ਵੀ ਹੋਵੇ ਪਰ ਅਸੀਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਸਕੀਏ। ਫਿਲਹਾਲ ਜਿਹੜੇ ਵਿਅਕਤੀ ਬਠਿੰਡਾ ਦੇ ਵਿੱਚ ਉਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿਹੜੇ ਜ਼ਖਮੀ ਹੋਏ ਨੇ, ਇਲਾਜ ਜਾਰੀ ਹੈ। ਤਸਵੀਰਾਂ ਤੁਹਾਨੂੰ ਉਸ ਗੱਡੀ ਦੀਆਂ ਅਸੀਂ ਦਿਖਾ ਰਹੇ ਹਾਂ ਕਿ ਕਿਸ ਕਿੰਨੀਆਂ ਖਤਰਨਾਕ ਨੇ। ਕੁਝ ਸਮਾਂ ਪਹਿਲਾਂ ਦੀਆਂ ਇਹ ਤਸਵੀਰਾਂ ਨੇ, ਬਾਹਲੀਆਂ ਪੁਰਾਣੀਆਂ ਨੇ, ਲੇਟੈਸਟ ਹੁਣੀ ਹੁਣੇ ਦੀਆਂ ਤਸਵੀਰਾਂ ਨੇ। ਕਿਸ ਤਰੀਕੇ ਦਾ ਮਾਹੌਲ ਬਣ ਗਿਆ ਬਠਿੰਡਾ ਦੇ ਅਮਰੀਕ ਸਿੰਘ ਰੋਡ ਦੇ ਉੱਤੇ ਮਾਰਕੀਟ ਦੇ ਵਿੱਚ ਇਹ ਗੱਡੀ ਖੜੀ ਹੁੰਦੀ ਹੈ ਤਾਂ ਉਸ ਵੇਲੇ ਅੱਗ ਲੱਗ ਜਾਂਦੀ ਹੈ, ਡਰਾਈਵਰ ਬੁਰੇ ਤਰੀਕੇ ਦੇ ਨਾਲ ਝੁਲਸ ਜਾਂਦਾ ਹੈ, ਉਸ ਨੂੰ ਫੌਰੀ ਤੌਰ ਤੇ ਕੱਢਿਆ ਜਾਂਦਾ ਹੈ, ਹਸਪਤਾਲ ਪਹੁੰਚਾਇਆ ਜਾਂਦਾ, ਹਸਪਤਾਲ ਦੇ ਵਿੱਚ ਇਲਾਜ ਜਾਰੀ ਹੈ। ਪਹਿਲਾਂ ਤਾਂ ਲੋਕ ਕਹਿ ਰਹੇ ਸੀ ਜ਼ਿੰਦਗੀ ਔਰ ਮੌਤ ਦੀ ਜਿਹੜੀ ਜੰਗ ਹੈ ਉਹ ਲੜ ਰਿਹਾ ਹੈ, ਲੇਕਿਨ ਹੁਣ ਦੱਸਿਆ ਜਾ ਰਿਹਾ ਕਿ ਖਤਰੇ ਤੋਂ ਫਿਲਹਾਲ ਬਾਹਰ ਹੈ, ਲੇਕਿਨ ਕਾਫੀ ਜ਼ਿਆਦਾ ਝੁਲਸ ਗਿਆ ਸੀਗਾ ਡਰਾਈਵਰ ਵੀ।
ਇਸ ਕਰਕੇ ਉਹਦਾ ਇਲਾਜ ਜਾਰੀ ਹੈ। ਲੇਕਿਨ ਕਾਰ ਪੂਰੇ ਤਰੀਕੇ ਦੇ ਨਾਲ ਸੜ ਕੇ ਸੁਆਹ ਹੋ ਚੁੱਕੀ ਹੈ। ਫਾਇਰ ਬ੍ਰਿਗੇਡ ਵੀ ਮੌਕੇ ਤੇ ਆਈ ਹੈ, ਲੇਕਿਨ ਜਿੰਨੀ ਦੇਰ 'ਚ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਹੈ, ਉਸ ਵੇਲੇ ਤੱਕ ਕਾਫੀ ਨੁਕਸਾਨ ਹੋ ਚੁੱਕਿਆ ਸੀ, ਯਾਨੀ ਕਿ ਗੱਡੀ ਪੂਰੇ ਤਰੀਕੇ ਨਾਲ ਕੰਡਮ ਹੋ ਚੁੱਕੀ ਹੈ। ਇਸ ਵਿੱਚ ਹੁਣ ਸਿਰਫ ਢਾਂਚਾ ਹੀ ਰਹਿ ਗਿਆ। ਅੰਦਰ ਜਿੰਨਾ ਵੀ ਵਾਇਰਿੰਗ ਸਿਸਟਮ ਹੁੰਦਾ, ਸੀਟਾਂ ਹੁੰਦੀਆਂ ਨੇ ਜਾਂ ਜਿੰਨਾ ਇੰਟੀਰੀਅਰ ਹੈ, ਸਾਰੇ ਦਾ ਸਾਰਾ ਸੜ ਕੇ ਸੁਆਹ ਹੋ ਚੁੱਕਿਆ। ਹੁਣ ਸਿਰਫ ਇਹ ਲੋਹਾ ਰਹਿ ਚੁੱਕਿਆ, ਕਬਾੜ ਰਹਿ ਚੁੱਕਿਆ। ਖੈਰ, ਤੁਹਾਨੂੰ ਅਸੀਂ ਇਹ ਤਸਵੀਰਾਂ ਦਿਖਾ ਰਹੇ ਹਾਂ ਔਰ ਹੁਣ ਪੂਰੀ ਤੁਹਾਨੂੰ ਐਂਬੀਐਂਸ ਦੇ ਨਾਲ ਕਿਵੇਂ ਰੌਲਾ ਪੈ ਜਾਂਦਾ, ਕਿਵੇਂ ਇੱਕਦਮ ਹੰਗਾਮੇ ਵਾਲੀ ਮੌਕੇ ਦੇ ਉੱਤੇ ਸਥਿਤੀ ਬਣ ਜਾਂਦੀ ਹੈ, ਉਹ ਤਸਵੀਰਾਂ ਦਿਖਾਉਂਦੇ ਹਾਂ। ਲੋਕਾਂ ਦੇ ਵਿੱਚ ਹਾਹਾਕਾਰ ਮਚ ਜਾਂਦੀ ਹੈ, ਪਰ ਫਿਰ ਵੀ ਲੋਕ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਡਰਾਈਵਰ ਦੀ ਜਾਨ ਨੂੰ ਵੀ ਬਚਾਉਂਦੇ ਨੇ ਔਰ ਨਾਲ ਦੀ ਨਾਲ ਜਿਹੜੀ ਗੱਡੀ ਸੜ ਰਹੀ ਹੈ, ਇਸ ਨੂੰ ਵੀ ਬੁਝਾਉਣ ਦੀ ਕੋਸ਼ਿਸ਼ 'ਚ ਲੱਗੇ ਰਹਿੰਦੇ ਨੇ।
ਇਹ ਲੋ ਯਹੀ ਗਈ, ਸਾਰੀ ਗਈ ਹੈ। ਕਿਹਦੀ ਹੈ? ਇਹ ਲੋ ਯਹੀ ਗਈ, ਸਾਰੀ ਗਈ ਹੈ। ਕਿਹਦੀ ਹੈ?